ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਪਿਆਰੇ ਕਿਸਾਨ ਭਰਾਵੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਾਂ ਨੂੰ ਵੀਡੀਓ ਨੂੰ ਚਲੋ ਵਧੀਆ ਪਿਆਰ ਦੇ ਰਹੇ ਹੋ, ਇਹੀ ਗੱਲ ਨਹੀਂ, ਚਲੋ ਥੋੜ੍ਹਾ ਘੱਟ ਵੀ ਹੈ, ਕੋਈ ਗੱਲ ਨਹੀਂ, ਵੱਧ ਜਾਣਾ ਹੌਲੀ ਹੌਲੀ, ਕਿਉਂਕਿ ਜਦੋਂ ਆਪਾਂ ਜੁੜਾਂਗੇ ਤਾਂ ਭਰੋਸਾ ਕਰਾਂਗੇ ਤਾਂ ਸਾਰੇ ਕੰਮ ਹੋ ਜਾਣੇ ਆ। ਤੇ ਪਰ ਵੀਡੀਓ ਸੁਣਨ ਤੋਂ ਪਹਿਲਾਂ ਜਿਹੜੇ ਆਪਣਾ ਚੈਨਲ ਸਬਸਕ੍ਰਾਈਬ ਹੈ ਸਮਾਰਟ ਕਿਸਾਨ ਪੀ ਬੀ ਇਕੱਤੀ YouTube ਤੇ, ਤੁਸੀਂ ਲਾਜ਼ਮੀ ਸਬਸਕ੍ਰਾਈਬ ਕਰ ਲਿਓ। ਤੇ ਹੁਣ ਬੇਨਤੀ ਕਰ ਰਿਹਾ ਉਹਨਾਂ ਸੱਜਣਾ ਮਿੱਤਰਾਂ ਵਾਸਤੇ ਜਿਹੜੇ ਕਿਸਾਨ ਭਰਾਵਾਂ ਨੇ ਨਰਮਾ ਬੀਜਿਆ ਹੋਇਆ। ਦੋਸਤੋ, ਕਾਰਨ ਕੀ ਹੈ, ਜਿਹੜੇ ਹਿਸਾਬ ਨਾਲ ਮੌਸਮ ਦਾ ਟੈਂਪਰੇਚਰ ਸਹੀ ਨਹੀਂ ਆ ਰਿਹਾ, ਥੋੜ੍ਹੇ ਕੁ ਦਿਨਾਂ ਬਾਅਦ ਬਰਸਾਤ ਹੋ ਜਾਂਦੀ ਹੈ, ਤਾਂ ਉੱਥੇ ਧਿਆਨ ਲੈ ਕੇ ਚੱਲਿਓ, ਤੁਹਾਨੂੰ ਨਰਮੇ ਦੇ ਵਿੱਚ ਦੋ ਪ੍ਰੋਬਲਮਾਂ ਮੇਨ ਆਉਣਗੀਆਂ ਜਿਹੜੀਆਂ ਤੁਹਾਡਾ ਨੁਕਸਾਨ ਵੀ ਕਰ ਸਕਦੀਆਂ ਨੇ। ਕਿਉਂਕਿ ਦੇਖੋ ਸਿਸਟਮ ਇਹ ਹੈ ਵੀ ਜੇ ਤੁਹਾਡਾ ਪੌਦਾ ਖਤਮ ਹੋ ਗਿਆ, ਬਾਅਦ 'ਚ ਪੌਦੇ ਦੀ ਭਰਪਾਈ ਕਰਨੀ ਬਹੁਤ ਜ਼ਿਆਦਾ ਔਖੀ ਹੈ। ਇਸ ਕਰਕੇ ਜਿਹੜੇ ਦੋ ਕੰਮ ਕਹੂੰਗਾ ਉਹ ਤੁਸੀਂ ਕਰ ਲਿਓ, ਤੁਹਾਡਾ ਨੁਕਸਾਨ ਨਹੀਂ ਹੁੰਦਾ, ਇਹ ਗੱਲ ਦਾ ਗਰੰਟੀ ਹੈ। ਤੇ ਕੰਮ ਦੋ ਕਰਨੇ ਆ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਹੁਣ ਬਰਸਾਤ ਚੱਲ ਰਹੀ ਹੈ, ਫੰਗਸ ਦੀ ਪ੍ਰੋਬਲਮ ਵੀ ਮੱਲੋ ਮੱਲੀ ਆਉਣੀ ਹੈ, ਤਾਂ ਤੁਸੀਂ ਉਹਦੇ ਵਿੱਚ ਆਪਣੇ ਖੇਤ ਦੇ ਵਿੱਚ ਅੱਧਾ kilo Taboo plus sulphur powder form ਦੇ ਵਿੱਚ ਆਉਂਦਾ ਹੈ, ਤੁਸੀਂ ਉਹਦਾ ਅੱਧੀ ਕਿਲੋ ਛਿੱਟਾ ਲਾਜ਼ਮੀ ਆਪਣੇ ਖੇਤ ਦੇ ਵਿੱਚ ਲਾਉਣਾ ਹੀ ਲਾਉਣਾ, ਜਿਹੜੀ ਤੁਹਾਡੀ ਜੜ੍ਹ ਨੂੰ ਪੂਰਾ ਸੁਰੱਖਿਅਤ ਕਰੂਗਾ, ਜੜ੍ਹ ਨੂੰ ਫੰਗਸ ਤੋਂ ਬਚਾਊਗਾ ਤੇ ਤੁਹਾਡਾ ਬੂਟਾ ਸੁੱਕਣੋਂ ਬਚ ਰਹੂਗਾ। ਤੇ ਦੂਸਰੀ ਜਿਹੜੀ ਸਭ ਤੋਂ ਮੇਨ ਪ੍ਰੋਬਲਮ ਆਉਣੀ ਹੈ, ਉਹ ਆਉਣੀ ਹੈ ਜਿਹੜੇ ਹੋ ਸਕਦਾ ਡਾਕਰ ਵਾਹਣ ਵਿੱਚ ਨਾ ਆਵੇ, ਲੇਕਿਨ ਜਿਹੜੇ ਰੇਸਲੇ ਵਾਹਣ ਹੈ ਉੱਥੇ ਪ੍ਰੋਬਲਮ ਆਉਣੀ ਆਉਣੀ ਹੈ। ਪ੍ਰੋਬਲਮ ਕੀ ਆਉਣੀ ਹੈ? ਰੇਸਲੇ ਵਾਹਣ ਵਿੱਚ ਜਿਹੜੀ ਸਿਉਂਕ ਹੈ ਉਹਨੇ ਲਾਜ਼ਮੀ ਆਉਣੀ ਆਉਣਾ, ਜਿਹੜੇ ਤੁਹਾਡੇ ਪੇਡੇ ਨੂੰ ਖਤਮ ਕਰ ਸਕਦੀ ਹੈ। ਦਵਾਈਆਂ ਬਹੁਤ ਸਾਰੀਆਂ, ਤੁਸੀਂ ਉਹਦੇ ਵਾਸਤੇ ਵੀ ਕਲੋਰੋ ਵੀ ਲੀਟਰ ਛਿੱਟਾ ਲਾ ਸਕਦੇ ਹੋ ਮਿੱਟੀ ਲਾ ਕੇ, ਤੁਸੀਂ ਲੈਮੜਾ ਛਿੱਟਾ ਵੀ ਲਾ ਸਕਦੇ ਹੋ, ਤੁਸੀਂ ਐ ਮੰਨ ਲਓ ਵੀ ਪੈਰਾਮੈਥਿਨ ਛਿੱਟਾ ਵੀ ਲਾ ਸਕਦੇ ਹੋ, ਲੇਕਿਨ ਜਿਹੜਾ ਤੁਹਾਡੇ ਵਾਸਤੇ ਤੁਸੀਂ ਡੈਨੀਟੋਲ ਵੀ ਲਾ ਸਕਦੇ ਹੋ ਅੱਧਾ ਲੀਟਰ। ਪਰ ਦਵਾਈਆਂ ਸਾਰੇ ਕੰਮ ਕਰਨਗੀਆਂ। ਕਾਰਨ ਕੀ ਹੈ, ਥੋੜ੍ਹੀਆਂ ਇਹ ਦਵਾਈਆਂ ਸਮੈਲ ਕਰਕੇ ਕਿ ਵੀ ਸਿਉਂਕ ਨੀਵੇਂ ਥਾਂ ਚੱਲ ਜਾਂਦੀ ਹੈ, ਮੁੜ ਕੇ ਦੁਬਾਰਾ ਫੇਰ ਉਹ ਬਾਹਰ ਆ ਨਿਕਲਦੀ ਹੈ। ਤੇ ਤੁਸੀਂ ਸਭ ਤੋਂ ਬੈਸਟ ਰਿਜ਼ਲਟ ਲੈਣ ਵਾਸਤੇ ਤੁਸੀਂ ਕੀ ਕਰਨਾ ਹੈ, ਤੁਸੀਂ ਢਾਈ ਤੋਂ ਤਿੰਨ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਕਨਫੀਡੋਰ ਹੈ ਸਤਾਰਾਂ ਪੁਆਇੰਟ ਅੱਠ ਆਉਂਦੀ ਹੈ ਆਪਣੀ, ਤੁਸੀਂ ਉਹਦਾ ਢਾਈ ਤੋਂ ਤਿੰਨ ਸੌ ਗ੍ਰਾਮ ਕਹਿ ਲਓ, ਤੁਸੀਂ ਚਾਹੇ ਤੁਸੀਂ ਚਾਹੇ ਐਮ ਐਲ ਕਹਿ ਲਓ, ਉਹਦਾ ਛਿੱਟਾ ਤੁਸੀਂ ਮਿੱਟੀ ਲਾ ਕੇ ਚੰਗੀ ਤਰ੍ਹਾਂ ਲਾਉਣਾ, ਕਿਉਂਕਿ ਜਿਹੜੀ ਕਨਫੀਡੋਰ ਹੈ ਉਹ ਸਿਉਂਕ ਤੋਂ ਤੁਹਾਨੂੰ ਲੰਮਾ ਟਾਈਮ ਲਈ ਬਚਾ ਕੇ ਰੱਖੂਗੀ। ਤੇ ਇਹ ਐਕਸਪੈਰੀਮੈਂਟ ਤੁਸੀਂ ਆਪਣੀ ਕ੍ਰੌਪ ਦੇ ਵਿੱਚ ਆਹ ਦੋ ਮਹੀਨਿਆਂ ਵਿੱਚ ਘੱਟੋ ਘੱਟ ਦੋ ਵਾਰ ਕਰ ਲਿਓ, ਜਿਹੜਾ ਤੁਹਾਡਾ ਨੁਕਸਾਨ ਹੋਣ ਤੋਂ ਉਹ ਬਚ ਰਹੂਗਾ।
ਤੇ ਜਿੱਥੇ ਜ਼ਿਆਦਾ ਸੰਘਣੇ ਨਰਮੇ ਆ, ਉੱਥੇ ਤੁਸੀਂ ਨਰਮੇ ਬਾਹਲੇ ਬਿਰਲੇ ਰੱਖਿਓ, ਬਾਹਲੇ ਸੰਘਣੇ ਨਰਮੇ ਨਾ ਕਰਿਓ, ਕਿਉਂਕਿ ਹਵਾ ਪੈਣੀ ਜ਼ਰੂਰੀ ਹੈ। ਤੇ ਜਿਹੜੀ ਹੋਰ ਮੇਨ ਪ੍ਰੋਬਲਮ ਹੈ, ਜੇ ਤੁਸੀਂ ਪਹਿਲਾਂ ਹੀ ਸਾਡੇ ਮਹਿਕਮੇ ਨੇ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਕਿ ਵੀ ਪਿੰਡਾਂ ਵਿੱਚ ਕੈਂਪ ਲਾਏ ਤੇ ਥਾਂ ਥਾਂ ਤੁਹਾਨੂੰ ਜਾਗਰੂਕ ਵੀ ਕੀਤੇ ਚੀਜ਼ਾਂ ਵਾਸਤੇ ਵੀ ਜਿਹੜੀਆਂ ਤੁਹਾਡੇ ਖੇਤਾਂ ਦੇ ਵਿੱਚ ਪੁਰਾਣੇ ਛਟੀਆਂ ਦੇ ਸ਼ੌਰ ਪਏ ਆ, ਤੁਸੀਂ ਉਹ ਸ਼ੌਰ ਚੱਕ ਕੇ ਉੱਥੋਂ ਆਪਦੇ ਚਾਹੇ ਘਰ ਲੈ ਜਾਓ, ਜਿਹੜੀ ਉੱਥੇ ਉਹਦਾ ਊਣ ਗੁਣ ਬਚੂਗਾ, ਜਿਹੜਾ ਉਹਦਾ ਫਾਲਤੂ ਦਾ ਵੇਸਟ ਬਚਣਾ, ਤੁਸੀਂ ਉਹਨੂੰ ਅੱਗ ਨਾਲ ਸਾੜ ਸਕਦੇ ਹੋ। ਸੋ ਇਹ ਚੀਜ਼ ਬੇਨਤੀ ਜ਼ਰੂਰ ਪ੍ਰਵਾਨ ਕਰੋ, ਕਿਉਂਕਿ ਸਾਡੇ ਚੀਫ ਸਾਹਿਬਾਨ, ਮੁੱਖ ਖੇਤੀਬਾੜੀ ਅਫਸਰ, ਉਹਨਾਂ ਨੇ ਵੀ ਇਹ ਚੀਜ਼ ਨੂੰ ਬਹੁਤ ਈਜ਼ੀ ਲਿੱਤਾ ਹੋਇਆ, ਬਹੁਤ ਮਿਹਨਤ ਕਰ ਰਹੇ ਨੇ। ਸਾਡੇ ਏਡੀਓ ਸਾਹਿਬਾਨ ਪਿੰਡਾਂ ਜਾ ਜਾ ਕੇ ਬਹੁਤ ਮਿਹਨਤ ਕਰ ਰਹੇ ਨੇ। ਅਸੀਂ ਉਹਨਾਂ ਦੀ ਮਿਹਨਤ ਵੱਲ ਮੁੱਲ ਪਾਈਏ, ਕਿਉਂਕਿ ਉਹ ਸਾਡੇ ਵਾਸਤੇ ਹੀ ਦਿਨ ਰਾਤ ਇਹ ਚੀਜ਼ ਦੇ ਲਾ ਕੇ ਸੋਚ ਰਹੇ ਨੇ ਤੇ ਉਹਨਾਂ ਸਾਥ ਦੇਣਾ ਸਾਡਾ ਹੱਕ ਬਣਦਾ। ਜਿਹੜੇ ਵੀ ਖੇਤਾਂ ਦੇ ਵਿੱਚ ਛਟੀਆਂ ਪਈਆਂ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਨੂੰ ਆਪਦੇ ਖੇਤ ਵਿੱਚੋਂ ਦੂਰ ਕੀਤਾ ਜਾਵੇ ਤੇ ਜਿਹੜਾ ਉਹਦਾ ਬਾਲਣ ਬਚਣਾ ਉਹਨੂੰ ਅੱਗ ਲਾ ਕੇ ਸਾੜ ਦਿੱਤਾ ਜਾਵੇ। ਸੋ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਸਮਾਰਟ ਕਿਸਾਨ ਪੀ ਬੀ ਇਕੱਤੀ YouTube ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਵਾਸਤੇ ਚੰਗੀਆਂ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਇੱਕ ਛੋਟੀ ਜਿਹੀ ਹੋਰ ਬੇਨਤੀ, ਜਿਹੜੇ ਸੱਜਣ ਮਿੱਤਰ ਵੀਰ ਚੰਗੀ ਕੁਆਲਿਟੀ ਲੈਣ ਦੇ ਸ਼ੌਕੀਨ ਨੇ ਤੇ ਚੰਗਾ ਰੇਟ ਲੈਣ ਦੇ ਸ਼ੌਕੀਨ ਨੇ, ਤਾਂ ਤੁਸੀਂ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕਹਿੰਦੇ ਜ਼ਰੂਰ ਇੱਕ ਵਿਜ਼ਿਟ ਕਰਿਓ। ਖਿਆਲਿਆਂ ਦਾ ਕੈਸ਼ ਕਾਊਂਟਰ ਪੁੱਛ ਕੇ ਆਇਓ, ਤੁਹਾਨੂੰ ਖੁਸ਼ ਕਰਕੇ ਤੋਰਾਂਗੇ। ਨਿੱਕੇ ਭਰਾ ਦਾ ਸਾਥ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।